ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਸੰਗਤ ਜੀ, ਆਪ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪ ਜੀ ਦਾ ਸਾਡੇ ਚੈਨਲ ਧੰਨ dhan Guru Ramdas ji ਚੈਨਲ ਤੇ ਸਵਾਗਤ ਹੈ ਜੀ। ਸੰਗਤ ਜੀ, ਅੱਜ ਦਾ ਸਾਡਾ ਵਿਸ਼ਾ ਹੈ, ਜਿਨ੍ਹਾਂ ਦੇ ਬੱਚੇ ਕਹਿਣੇ ਵਿੱਚ ਨਹੀਂ ਹਨ, ਉਹ ਉਹਨਾਂ ਤੋਂ ਬਹੁਤ ਪਰੇਸ਼ਾਨ ਹਨ। ਕਹਿੰਦੇ ਹਨ, ਅਕਸਰ ਜ਼ਿੰਦਗੀ ਵਿੱਚ ਇੱਕ ਅਜਿਹਾ ਸਮਾਂ ਆਉਂਦਾ ਹੈ ਜਦੋਂ ਮਾਂ ਜਾਂ ਭੈਣ ਆਪਣੀਆਂ ਅੱਖਾਂ ਹੰਝੂਆਂ ਨਾਲ ਭਰੀ ਬੈਠੀਆਂ ਹੁੰਦੀਆਂ ਹਨ, ਪਰ ਉਹ ਕਿਸੇ ਨੂੰ ਦੱਸ ਨਹੀਂ ਸਕਦੀਆਂ। ਅੰਦਰੋਂ ਅੰਦਰ ਰੋ ਰਹੀਆਂ ਹੁੰਦੀਆਂ ਹਨ, ਪਰ ਮੂੰਹ ਤੇ ਉਹਨਾਂ ਨੂੰ ਮੁਸਕਾਨ ਰੱਖਣੀ ਪੈਂਦੀ ਹੈ। ਉਹ ਦੁਨੀਆ ਤੋਂ ਲੁਕੋ ਕੇ ਰੱਖਦੀਆਂ ਹਨ, ਕਿਸੇ ਕੋਲ ਆਪਣਾ ਇਹ ਦੁੱਖ ਸਾਂਝਾ ਨਹੀਂ ਕਰਨਾ ਚਾਹੁੰਦੀਆਂ, ਕਿਉਂਕਿ ਉਹਨਾਂ ਨੂੰ ਲੋਕਾਂ ਦੇ ਉਲਾਂਭਿਆਂ ਤੋਂ ਵੀ ਬਹੁਤ ਡਰ ਹੁੰਦਾ ਹੈ। ਪਰ ਸੰਗਤ ਜੀ, ਅੱਜ ਜੋ ਆਪਾਂ ਇਹ ਵਿਸ਼ੇ ਤੇ ਗੱਲ ਕਰਾਂਗੇ, ਤੁਸੀਂ ਇਹ ਪੂਰੀ ਸ਼ਰਧਾ ਨਾਲ ਕਰਨਾ ਹੈ। ਵੇਖਣਾ, ਤੁਹਾਡਾ ਬੱਚਾ ਵੀ ਬਿਲਕੁਲ ਹੀ ਬਦਲ ਜਾਵੇਗਾ। ਭੈਣਾਂ ਅਕਸਰ ਇਹ ਕਹਿੰਦੀਆਂ ਹਨ ਕਿ ਸਾਡਾ ਬੱਚਾ ਬਿਲਕੁਲ ਵੀ ਕਹਿਣਾ ਨਹੀਂ ਮੰਨਦਾ ਅਤੇ ਆਪਣੀ ਹੀ ਮਰਜ਼ੀ ਕਰਦਾ ਹੈ। ਕਦੇ-ਕਦੇ ਤਾਂ ਬਹੁਤ ਗਲਤ ਵੀ ਬੋਲ ਦਿੰਦਾ ਹੈ। ਪਰ ਸੰਗਤ ਜੀ, ਇਹ ਗੱਲ ਕਰਨ ਦੀ ਨਹੀਂ, ਇਹ ਗੱਲ ਸਹਿਣ ਦੀ ਹੈ। ਗੱਲ ਇਹ ਹੈ ਕਿ ਸਾਡੀ ਸਹਿਣਸ਼ੀਲਤਾ ਕਿੰਨੀ ਵੱਡੀ ਹੈ ਕਿ ਅਸੀਂ ਇਹੋ ਜਿਹੇ ਬੱਚੇ ਨੂੰ ਸਹਿ ਰਹੇ ਹਾਂ। ਸਵਾਲ ਇਹ ਹੈ, ਸਹਾਰਾ ਕਿਹੜਾ ਹੈ? ਜਦੋਂ ਮਾੜੀ ਹਵਾ ਵਗੇ ਤਾਂ ਤਾੜੀਆਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ ਹਨ, ਪਰ ਜਦੋਂ ਰੂਹ ਅੰਦਰੋਂ ਦੁਖੀ ਹੋਵੇ ਤਾਂ ਸਾਡੇ ਕੋਲ ਸਿਰਫ ਇੱਕੋ ਹੀ ਸਹਾਰਾ ਹੁੰਦਾ ਹੈ, ਉਹ ਹੈ ਗੁਰੂ ਦੀ ਬਾਣੀ ਦਾ, ਜੋ ਸਾਡੀ ਢਾਲ ਬਣਦੀ ਹੈ, ਸਾਨੂੰ ਜ਼ਿੰਦਗੀ ਅੱਗੇ ਵਧਾਉਣ ਵਿੱਚ ਸਾਡੇ ਨਾਲ ਮਦਦ ਕਰਦੀ ਹੈ, ਸਾਡੇ ਨਾਲ ਸਹਾਈ ਹੁੰਦੀ ਹੈ। ਮੇਰਿਓ ਭੈਣੋ, ਜਦੋਂ ਤੁਸੀਂ ਪਾਠ ਕਰੋ ਜਾਂ ਕੋਈ ਵੀ ਅਰਦਾਸ ਕਰੋ ਤਾਂ ਤੁਸੀਂ ਸਭ ਤੋਂ ਪਹਿਲਾਂ ਇਹ ਕਹਿਣਾ ਹੈ ਕਿ ਹੇ ਪਰਮਾਤਮਾ, ਮੇਰੇ ਬੱਚੇ ਨੂੰ ਸੁਮੱਤ ਬਖਸ਼, ਉਹਨਾਂ ਨੂੰ ਤੁਸੀਂ ਆਪਣੇ ਰਸਤੇ ਤੇ ਲੈ ਕੇ ਆਓ। ਪਰਮਾਤਮਾ ਅੱਗੇ ਕਹਿੰਦੇ ਨੇ, ਕੋਈ ਵੀ ਸਾਡੀ ਕੀਤੀ ਅਰਦਾਸ ਬਿਰਥੀ ਨਹੀਂ ਜਾਂਦੀ, ਇੱਕ ਨਾ ਇੱਕ ਦਿਨ ਜ਼ਰੂਰ ਕਬੂਲ ਹੁੰਦੀ ਹੈ। ਹਾਂ, ਵਕਤ ਜ਼ਰੂਰ ਲੱਗਦਾ ਹੈ, ਪਰ ਕਿਰਪਾ ਜ਼ਰੂਰ ਹੁੰਦੀ ਹੈ। ਕਹਿੰਦੇ ਨੇ, ਉਹਦੇ ਘਰ ਦੇਰ ਹੈ ਪਰ ਹਨੇਰ ਨਹੀਂ। ਟਾਈਮ ਪਾ ਕੇ ਹੀ ਸਹੀ, ਪਰ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ। ਪੂਰੇ ਦਿਲੋਂ ਆਪਣੀ ਸ਼ਰਧਾ ਨਾਲ ਪਰਮਾਤਮਾ ਕੋਲੋਂ ਮੰਗਿਆ ਕਰੋ, ਕਿਉਂਕਿ ਮਾਂ ਦੀ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ। ਬੱਚਿਆਂ ਲਈ ਕੀਤੀ ਹੋਈ ਅਰਦਾਸ ਪਰਮਾਤਮਾ ਇੱਕ ਨਾ ਇੱਕ ਦਿਨ ਕਬੂਲ ਜ਼ਰੂਰ ਕਰਦਾ ਹੈ। ਮਾਂ ਦੇ ਹੰਝੂ ਜਦੋਂ ਗੁਰਬਾਣੀ ਨਾਲ ਜੁੜ ਜਾਂਦੇ ਹਨ ਤਾਂ ਉਹ ਗੁਰਬਾਣੀ ਦਾ ਇੱਕ ਇੱਕ ਸ਼ਬਦ ਮਾਂ ਦੇ ਹੰਝੂਆਂ ਨੂੰ ਪੂੰਝਣ ਵਾਲੀ ਰੁਮਾਲ ਬਣ ਜਾਂਦਾ ਹੈ।
ਅੱਜ ਤੁਹਾਨੂੰ ਅਸੀਂ ਇੱਕ ਐਸੇ ਘਰ ਦੀ ਗੱਲ ਦੱਸਾਂਗੇ ਜੋ ਇੱਕ ਕਿਸੇ ਨਾਲ ਹੱਡ ਬੀਤੀ ਹੋਈ ਹੈ। ਕਿਸੇ ਪਿੰਡ ਵਿੱਚ ਇੱਕ ਔਰਤ ਰਹਿੰਦੀ ਸੀ ਜੋ 40-50 ਸਾਲ ਉਸ ਦੀ ਉਮਰ ਸੀ ਤੇ ਉਸ ਦਾ ਇੱਕੋ ਹੀ ਇਕਲੌਤਾ ਪੁੱਤਰ ਸੀ। ਉਹ ਸ਼ੁਰੂ ਤੋਂ ਹੀ ਆਪਣੀ ਮਾਂ ਦਾ ਕਹਿਣਾ ਨਹੀਂ ਸੀ ਮੰਨਦਾ ਤੇ ਨਾ ਹੀ ਕੋਈ ਕੰਮ ਕਰਦਾ ਸੀ। ਜਿਉਂ-ਜਿਉਂ ਉਹ ਜਵਾਨ ਹੋਇਆ, ਮਾੜੀ ਸੰਗਤ ਵਿੱਚ ਰਹਿਣ ਲੱਗ ਗਿਆ। ਰਾਤ ਨੂੰ ਲੇਟ ਰਾਤ ਤੱਕ ਘਰ ਨਾ ਆਉਣਾ, ਕੋਈ ਕੰਮ ਨਾ ਕਰਨਾ, ਨਸ਼ੇ ਪੱਤੇ ਦਾ ਆਮ ਸੇਵਨ ਕਰਨ ਲੱਗਾ। ਉਹਦੀ ਮਾਂ ਬਹੁਤ ਜ਼ਿਆਦਾ ਦੁਖੀ ਰਹਿਣ ਲੱਗੀ ਤੇ ਬਹੁਤ ਹੀ ਰੋਣ ਲੱਗੀ। ਉਹ ਦਿਨ ਰਾਤ ਰੋਂਦੀ ਹੀ ਰਹਿੰਦੀ ਤੇ ਜਦੋਂ ਹੋਰਾਂ ਨੂੰ ਦੱਸਦੀ ਤੇ ਲੋਕ ਸਗੋਂ ਉਸ ਨੂੰ ਅੱਗੋਂ ਮਜ਼ਾਕ ਕਰਦੇ। ਫਿਰ ਉਹ ਕਦੇ-ਕਦੇ ਡਰਦੀ ਕਿਸੇ ਨੂੰ ਦੱਸਦੀ ਵੀ ਨਾ। ਹੌਲੇ-ਹੌਲੇ ਸਮਾਂ ਬੀਤਦਾ ਗਿਆ, ਜਿਉਂ-ਜਿਉਂ ਜਵਾਨ ਹੁੰਦਾ ਗਿਆ, ਉਸਦੀ ਮਾਂ ਦਾ ਦੁੱਖ ਵੱਧਦਾ ਹੀ ਗਿਆ। ਉਸ ਨੂੰ ਰੋਣ ਤੋਂ ਇਲਾਵਾ ਕੋਈ ਹੋਰ ਆਪਣਾ ਦੁੱਖ ਬਾਹਰ ਕੱਢਣ ਦਾ ਤਰੀਕਾ ਨਹੀਂ ਸੀ ਆਉਂਦਾ। ਇੱਕ ਵਾਰ ਫਿਰ ਉਸਦੀ ਮਾਂ ਨੇ ਕਿਸੇ ਸਿਆਣੇ ਪੁਰਖ ਨੂੰ ਆਖਿਆ ਕਿ ਮੇਰਾ ਬੱਚਾ ਬਹੁਤ ਹੀ ਮਾੜੀ ਲਤ ਵਿੱਚ ਫਸਿਆ ਹੋਇਆ ਹੈ। ਜੋ ਅੱਗੋਂ ਪੁਰਖ ਸੀ, ਉਹ ਬਹੁਤ ਹੀ ਪਰਮਾਤਮਾ ਦੀ ਗੁਰਬਾਣੀ ਪੜ੍ਹਦਾ ਤੇ ਉਹ ਨੇਕ ਕੰਮਾਂ ਵੱਲ ਜੁੜਿਆ ਹੋਇਆ ਸੀ। ਫਿਰ ਉਸ ਦੀ ਗੱਲ ਸੁਣ ਕੇ ਮਾਤਾ ਦੀ, ਉਹ ਅੱਗੋਂ ਸਿਆਣੇ ਪੁਰਖ ਨੇ ਕਿਹਾ ਕਿ ਹੇ ਬੀਬੀ, ਇਹ ਰੋਣ ਦਾ ਤਾਂ ਕੋਈ ਹੱਲ ਨਹੀਂ। ਜੇਕਰ ਤੂੰ ਆਪਣੀ ਔਲਾਦ ਦਾ ਚੰਗਾ ਚਾਹੁੰਦੀ ਹੈ, ਚਾਹੁੰਦੀ ਹੈ ਕਿ ਤੇਰੀ ਲੜਕਾ ਮਾੜੀ ਸੰਗਤ ਛੱਡ ਕੇ ਗੁਰਬਾਣੀ ਨਾਲ ਜੁੜੇ, ਤੇਰੇ ਹਰ ਕਹਿਣਾ ਮੰਨੇ, ਇੱਕ ਭਲਾ ਇਨਸਾਨ ਬਣੇ, ਤਾਂ ਤੂੰ ਗੁਰਬਾਣੀ ਦਾ ਪੱਲਾ ਫੜ ਲੈ। ਫਿਰ ਉਸ ਮਾਂ ਨੇ ਉਵੇਂ ਹੀ ਕੀਤਾ। ਉਹਨੇ ਨਿੱਤ ਤੜਕੇ ਸਵੇਰੇ ਸਾਝਰੇ ਹੀ ਜਾਗਣਾ, 2 ਤੋਂ 4 ਵਜੇ ਤੱਕ ਉਸਨੇ ਫਿਰ ਆਪਣਾ ਨਿਤਨੇਮ ਕਰਨਾ। ਉਸ ਤੋਂ ਬਾਅਦ ਪਿੰਡ ਵਾਲੇ ਗੁਰੂ ਘਰ ਜਾ ਕੇ ਮੱਥਾ ਟੇਕਣਾ ਤੇ ਉਸਦੀ ਆਪਣੇ ਬੱਚੇ ਦੀ ਅਰਦਾਸ ਕਰਨੀ। ਇਉਂ-ਇਉਂ ਜੋ ਅਰਦਾਸ ਕਰਦੀ ਗਈ ਮਾਤਾ, ਤੇ ਉਸਦਾ ਜੋ ਲੜਕਾ ਸੀ, ਉਹ ਇੱਕ ਦਿਨ ਉਸ ਨਾਲ ਅਜਿਹਾ ਚਮਤਕਾਰ ਹੋਇਆ ਕਿ ਉਹ ਉਸਦੀ ਜ਼ਿੰਦਗੀ ਦਾ ਇੱਕ ਬਹੁਤ ਹੀ ਚੰਗਾ ਸਮਾਂ ਆ ਗਿਆ। ਕੀ ਹੋਇਆ ਕਿ ਉਸਦਾ ਜੋ ਲੜਕੇ ਦਾ ਦੋਸਤ ਸੀ, ਉਹ ਵੀ ਬਹੁਤ ਹੀ ਜ਼ਿਆਦਾ ਨਸ਼ਾ ਕਰਦਾ ਸੀ। ਤੋ ਇੱਕ ਦਿਨ ਉਸਨੂੰ ਅਜਿਹਾ ਓਵਰਡੋਜ਼ ਹੋ ਗਈ ਨਸ਼ੇ ਦੀ ਤੇ ਉਸਨੂੰ ਦਾਖਲ ਕਰਵਾਇਆ ਤਾਂ ਡਾਕਟਰਾਂ ਨੇ ਉਸਨੂੰ ਜਵਾਬ ਦੇ ਦਿੱਤਾ ਤੇ ਉਸਦੀ ਅੰਤ ਮੌਤ ਹੋ ਗਈ। ਉਸਦੀ ਇਹ ਹਾਲਤ ਦੇਖ ਕੇ ਜੋ ਮਾਤਾ ਦਾ ਲੜਕਾ ਸੀ, ਉਸਦੇ ਦਿਲ 'ਤੇ ਜੋ ਭਾਰੀ ਸਦਮਾ ਲੱਗਾ ਤੇ ਉਸਨੂੰ ਬਹੁਤ ਹੀ ਜ਼ਿਆਦਾ ਠੇਸ ਪਹੁੰਚੀ ਤੇ ਉਹ ਇਹ ਕੰਮ ਤੋਂ ਡਰਨ ਲੱਗਾ।
ਹੌਲੀ ਹੌਲੀ ਉਹ ਜਿਉਂ-ਜਿਉਂ ਦਿਨ ਪਏ ਤਾਂ ਉਸ ਨੂੰ ਇਹ ਗੱਲ ਸਮਝ ਆ ਗਈ ਕਿ ਜੋ ਮੈਂ ਕਰ ਰਿਹਾ ਹਾਂ, ਇਹ ਵੀ ਠੀਕ ਨਹੀਂ। ਤੇ ਉਹ ਆਪਣੀ ਮਾਂ ਪਾਸ ਬੈਠ ਕੇ ਇਹ ਕਹਿਣ ਲੱਗਾ ਕਿ ਮਾਂ, ਮੈਨੂੰ ਮਾਫ਼ ਕਰ ਦੇ, ਮੈਂ ਤੈਨੂੰ ਬਹੁਤ ਹੀ ਦੁੱਖ ਦਿੱਤੇ ਹਨ, ਮੈਂ ਤੈਨੂੰ ਕੋਈ ਸੁੱਖ ਨਹੀਂ ਦਿੱਤਾ। ਮੈਂ ਸੁਧਰਨਾ ਚਾਹੁੰਦਾ ਹਾਂ, ਮੈਂ ਨੇਕ ਕੰਮ ਕਰਨਾ ਚਾਹੁੰਦਾ ਹਾਂ। ਤੇ ਅੱਗੋਂ ਮਾਂ ਨੇ ਹੰਝੂਆਂ ਨਾਲ ਮੂੰਹ ਭਰਿਆ ਤੇ ਕਹਿਣ ਲੱਗੀ ਕਿ ਪੁੱਤ, ਮੈਂ ਇਸ ਸਮੇਂ ਦੀ ਬਹੁਤ ਸਮੇਂ ਤੋਂ ਉਡੀਕ ਕਰ ਰਹੀ ਹਾਂ ਕਿ ਕਿਸ ਦਿਨ ਤੂੰ ਆਪਣੀ ਗਲਤੀ ਮੰਨੇਗਾ ਤੇ ਭਲੇ ਨੇਕ ਕੰਮ ਕਰੇਗਾ। ਮਾਂ ਨੇ ਆਪਣੇ ਪੁੱਤਰ ਦੇ ਹੱਥ ਵਿੱਚ ਗੁਟਕਾ ਸਾਹਿਬ ਫੜਾਇਆ ਤੇ ਉਸ ਨੂੰ ਆਖਿਆ ਕਿ ਪੁੱਤ, ਤੂੰ ਹਰ ਰੋਜ਼ ਇੱਕ ਪੰਕਤੀ ਦਾ ਜਾਪ ਕਰਿਆ ਕਰ। ਇਉਂ ਹੀ ਮੁੰਡੇ ਨੇ ਗੱਲ ਮੰਨ ਲਈ ਤੇ ਉਹ ਹਰ ਰੋਜ਼ ਹੀ ਇੱਕ ਪੰਕਤੀ ਦਾ ਜਾਪ ਕਰਦਾ, ਹੌਲੀ ਹੌਲੀ ਗੁਰੂ ਘਰ ਵੀ ਜਾਣ ਲੱਗਾ ਤੇ ਉਸਨੇ ਸਾਰੇ ਹੀ ਨਸ਼ੇ ਛੱਡ ਦਿੱਤੇ। ਤੇ ਉਸਦੀ ਮਾਂ ਦੀ ਕੀਤੀ ਹੋਈ ਅਰਦਾਸ ਇੱਕ ਦਿਨ ਪਰਮਾਤਮਾ ਨੇ ਕਬੂਲ ਕਰ ਲਈ। ਪਿੰਡ ਵਿੱਚ ਵੀ ਸਾਰੇ ਕਹਿਣ ਲੱਗੇ ਕਿ ਜੋ ਸਿਰੇ ਦਾ ਨਸ਼ਈ ਸੀ, ਜੋ ਆਪਣੀ ਮਾਂ ਦਾ ਬਿਲਕੁਲ ਵੀ ਕਹਿਣਾ ਨਹੀਂ ਸੀ ਮੰਨਦਾ, ਉਹ ਬਹੁਤ ਹੀ ਆਗਿਆਕਾਰੀ ਬਣ ਗਿਆ ਹੈ ਤੇ ਇੱਕ ਨੇਕ ਇਨਸਾਨ ਬਣ ਗਿਆ ਹੈ। ਤਾਂ ਸਾਡਾ ਇਸ ਵੀਡੀਓ ਦਾ ਇਹੀ ਮਕਸਦ ਹੈ ਕਿ ਸੰਗਤ ਜੀ, ਜੇ ਆਪ ਦਾ ਬੱਚਾ ਵੀ ਆਪ ਜੀ ਦੀ ਆਗਿਆ ਤੋਂ ਬਾਹਰ ਹੈ, ਨਸ਼ੇ ਕਰਦਾ ਹੈ ਜਾਂ ਫਿਰ ਕੋਈ ਹੋਰ ਮਾੜੀ ਲਤ ਵਿੱਚ ਫਸਿਆ ਹੋਇਆ ਹੈ, ਤਾਂ ਆਪ ਸਭ ਸਾਰੇ ਦੁਆਰਾਂ ਦਾ ਪੱਲਾ ਛੱਡ ਕੇ ਕੇਵਲ ਇੱਕ ਗੁਰਬਾਣੀ ਨੂੰ ਆਪਣਾ ਆਧਾਰ ਬਣਾ ਲਓ ਜੀਵਨ ਦਾ। ਗੁਰਬਾਣੀ ਤੋਂ ਬਿਨਾਂ ਤੁਹਾਡਾ ਜੀਵਨ ਸਫਲ ਨਹੀਂ ਹੋ ਸਕਦਾ, ਕਿਉਂਕਿ ਜਦੋਂ ਕਹਿੰਦੇ ਨੇ ਸਾਰੇ ਰਸਤੇ ਬੰਦ ਹੋ ਜਾਣ ਤਾਂ ਇੱਕ ਪਰਮਾਤਮਾ ਹੈ ਜੋ ਸਾਨੂੰ ਕਦੇ ਵੀ ਡਿੱਗਣ ਨਹੀਂ ਦਿੰਦਾ। ਤਾਂ ਇਉਂ ਹੀ ਇਸ ਮਾਂ ਦੀ ਵੀ ਅਰਦਾਸ ਕਬੂਲੀ ਗਈ ਤੇ ਉਸ ਦਾ ਬੱਚਾ ਬਹੁਤ ਹੀ ਸੰਸਕਾਰੀ ਬੱਚਾ ਬਣ ਗਿਆ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸਾਡਾ ਮਕਸਦ ਹੈ ਤੁਹਾਨੂੰ ਹਰ ਰੋਜ਼ ਇੱਕ ਨਵੀਂ ਵੀਡੀਓ ਨਾਲ ਜੋੜੀਏ, ਜੋ ਕਿ ਸਾਨੂੰ ਚੰਗੇ ਪਾਸੇ ਲੈ ਕੇ ਜਾਵੇ, ਸਾਨੂੰ ਗੁਰਬਾਣੀ ਨਾਲ ਜੋੜੇ ਤੇ ਸਾਨੂੰ ਇੱਕ ਨੇਕ ਇਨਸਾਨ ਬਣਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।